ਆਹ ਕਿ ਉਂਗਲਾਂ ਜੀਆਂ ਹਿਲਾਈ ਜਾਂਦਾ ਮੈਂ ਭਾਨਿਆ।
ਹਾਂ।
ਗਾਣੇ ਲਿਖਣ ਲੱਗ ਗਿਆ?
ਨੀ ਗਾਣੇ ਕਾਹਨੂੰ ਲਿਖਣ ਲੱਗਿਆ ਸੋਡਲੇ।
ਹਾਂ।
Chhajli ਪਿੰਡ ਨਹੀਂ Chhajli?
ਹਾਂ।
ਉੱਥੋਂ ਦਾ ਅਜੈਬ ਚੱਠਾ ਵੈਦ ਆ ਬਹੁਤ ਪੁਰਾਣਾ।
ਅੱਛਾ।
ਹਾਂ, ਉਹ ਮੈਂ ਬਿਮਾਰੀਆਂ ਦੇਖ, ਮੇਰੀ ਗੱਲ ਸੁਣ, ਬਵਾਸੀਰ, ਭਗੰਦਰ, ਪੇਟ 'ਚ ਪਾਣੀ ਭਰਨਾ, ਔਰਤਾਂ ਦੇ ਪਾਣੀ ਪੈਣਾ ਤੇ ਲੁਕੀਆ ਹੋਣਾ।
ਹਾਂ। ਲੁਕੇਰੀ ਐ।
ਅੱਛਾ, ਲਕੇਰੀਆ, ਮੇਰੀ ਨਿਗਾਹ ਘਟ ਗਈ ਮਾੜੀ ਜੀ। ਔਰਤਾਂ ਦੇ ਪਾਣੀ ਪੈਣਾ, ਲੁਕੇਰੀਆ, ਔਰਤਾਂ ਦੇ ਭਾਰ ਪੈਣਾ, ਖਾਂਸੀ, ਜ਼ੁਕਾਮ, ਟਾਈਫਾਇਡ, ਟੀਬੀ ਦੀ ਬਿਮਾਰੀ, ਜੜ ਤੋਂ ਦਰਦ ਖਤਮ ਕਰ ਦਿੰਦਾ।
ਟਾਈਫਾਇਡ, ਟੀਵੀ ਦੀ। ਅੱਛਾ।
ਹਾਂ, ਮੈਂ ਤਾਂ ਚੱਲਿਆ ਸੀ Chhajli ਉਹਦੇ ਕੋਲੇ। ਨਹੀਂ, ਗੱਲ ਸੁਣ, 101% guaranteed ਹੈ।
ਹਾਂ। ਵੇ ਸੁਣਿਆ ਤਾਂ ਮੈਂ ਵੀ ਆ। ਹੈ ਮੈਨੂੰ ਆਇਆ ਵੀ ਉਹਨੂੰ ਚਾਚੀ ਚਾਤਰੋ ਆ ਜਿਹੜੀ, ਉਹਨੂੰ ਲੈ ਕੇ ਚੱਲੀ ਆ, ਵਿਚਾਰੀ ਬਾਹਲੀ ਬਿਮਾਰ ਆ ਹੈ, ਸ਼ੂਗਰ ਆ ਉਹਨੂੰ।
ਜੈਬ ਚੱਠਾ। ਹਾਂ, ਉਹਨੂੰ ਲੈ ਕੇ ਚੱਲਿਆ ਪਾਣਾ ਸ਼ੂਗਰ ਆ ਉਹਨੂੰ, ਦੇਸੀ ਦਵਾਈ ਦਿੰਦਾ ਹੈ ਨਾ। ਚਲੋ ਬਾਬੇ ਆ ਜਾਓ, ਤੁਹਾਨੂੰ ਵੀ ਮਿਲਾ ਕੇ ਲਿਆਉਣਾ ਮੈਂ ਜੈਬ ਚੱਠੇ ਨੂੰ। ਗੱਲ ਸੁਣਨੀ, ਰੋਟੀ ਪਾਣੀ ਬਣਾ ਕੇ ਰੱਖੀ ਆਉਂਦੇ ਨੂੰ। ਆਹੋ।
ਮੈਂ ਤਾਂ ਆਪ ਨਾਲ ਹੀ ਜਾਊਂਗੀ।
ਨੀ ਤੂੰ ਉੱਥੇ ਕੀ ਕਰਨਾ ਹੈ? ਚੰਗੀ ਭਲੀ ਨੌਜਵਾਨ ਹੈ, ਇਹਦਾ ਜਿਹਨੂੰ ਕੋਈ ਪ੍ਰੋਬਲਮ ਆ ਉਹਨੂੰ ਜਾਣਾ ਪੈਂਦਾ ਹੈ।
ਚੱਲ ਠੀਕ ਆ।
ਹਾਂ, ਮੈਂ ਜਾ ਕੇ ਆਉਣਾ, ਠੀਕ ਹੈ, ਰੋਟੀ ਬਣਾ ਕੇ ਰੱਖੀ। ਚੱਲ ਵੀ ਚੱਲ ਗਏ ਜੈਬ ਚੱਠੇ ਕੋਲੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਭਾਨਾ ਤੇ ਮੇਰੇ ਨਾਲ ਬੈਠੇ ਆ ਜੀ Vaid Ajaib Singh Chatha ਜੀ। ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ ਹੈ ਵੀ ਤੁਸੀਂ ਜਿਹੜਾ ਦੇਸੀ ਦਵਾਈਆਂ ਤਿਆਰ ਕਰਕੇ ਇਲਾਜ ਕਰਦੇ ਹੋ। ਜਿਵੇਂ ਕਿ ਬਹੁਤ ਆਪਾਂ ਡਾਕਟਰਾਂ ਦੇ ਜਾਂਦੇ ਆ, ਲੱਖਾਂ ਰੁਪਈਆ ਲਟਾਉਂਦੇ ਆ ਤੇ ਫਿਰ ਵੀ ਠੀਕ ਨਹੀਂ ਹੁੰਦੇ। ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕਾਹਦਾ ਕਾਹਦਾ ਇਲਾਜ ਕਰਦੇ ਹੋ?
ਪਹਿਲਾਂ ਤਾਂ ਜੀ ਤੁਹਾਨੂੰ ਸਤਿ ਸ੍ਰੀ ਅਕਾਲ ਭਾਈ ਜੀ, ਸਾਰੇ ਪਰਿਵਾਰ ਨੂੰ ਆਪਣੇ ਨੂੰ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਇਹ ਇਲਾਜ ਤਾਂ ਭਾਜੀ ਆਪਣਾ 100% ਹੈ।
ਅੱਛਾ ਜੀ।
ਹਾਂ, ਵੀ ਜਿਹੜੇ ਆ ਗਿਆ ਭਗੰਦਰ ਦਾ ਆ ਗਿਆ
ਹਾਂਜੀ।
ਤੇ ਬਵਾਸੀਰ ਦਾ ਆ ਗਿਆ, ਇਹਦੀ ਗਰੰਟੀ ਹੈ ਆਪਣੀ।
ਹਾਂਜੀ। ਬਵਾਸੀਰ ਤੇ ਭਗੰਦਰ ਦੀ ਗਾਰੰਟੀ ਹੈ।
ਭਗੰਦਰ, ਹਾਂ ਜੀ।
ਹਾਂਜੀ।
ਵਿੱਚ ਆ ਗਏ ਜੀ ਆਪਣੇ ਇੱਕ ਇਹ ਆ ਗਿਆ ਆਪਣਾ ਟਾਈਫਾਈਡ,
ਹਾਂਜੀ।
ਖਾਂਸੀ ਲਾ ਲਓ ਵਿੱਚ ਟਾਈਫਾਈਡ ਲਾ ਲਓ, ਟਾਈਫਾਈਡ ਦੀ ਦਵਾਈ ਪੱਕਾ ਹੈ ਜੀ। ਟਾਈਫਾਈਡ ਚਾਹੇ ਜਿੰਨਾ ਮਰਜ਼ੀ ਵਿਗੜਿਆ ਬੰਦੇ ਨੂੰ।
ਹਾਂਜੀ।
ਅੱਛਾ ਜੀ, ਇੱਕ ਜਿਹੜਾ ਗੁਰਦਿਆਂ ਦੇ ਵਿੱਚ ਪਾਣੀ ਭਰਦਾ ਬੰਦੇ ਦੇ ਗੁਰਦੇ 25% ਚੱਲਦੇ ਹੋਣ, ਉਹਦਾ ਪਾਣੀ ਦੁਬਾਰੇ ਕਢਾਉਣ ਦੀ ਲੋੜ ਨਹੀਂ ਪੈਂਦੀ।
ਅੱਛਾ ਜੀ। ਅੱਛਾ।
ਹਾਂਜੀ, ਪਾਣੀ ਦੀ ਗਰੰਟੀ ਹੈ ਆਪਣੀ। ਜਦੋਂ ਆਪਣੀ ਦਵਾਈ ਖਾਣ ਲੱਗ ਗਿਆ, ਪਾਣੀ ਕੱਢਿਆ ਹੋਇਆ ਪਾਣੀ ਨਹੀਂ ਭਰੂਗਾ, ਪਾਣੀ ਨਾਲ ਦੀ ਨਾਲ ਖਤਮ ਹੋਣ ਲੱਗ ਜੂਗਾ।
ਹੂੰ। ਜਿਵੇਂ ਦੋਸਤੋ ਗੁਰਦਿਆਂ 'ਚ ਪਾਣੀ ਭਰ ਜਾਂਦਾ ਤੇ ਉਹ ਕਹਿੰਦੇ ਬੇਸ਼ੱਕ 25% ਹੋਵੇ ਤੇ ਸ਼ਰਤ ਇਲਾਜ ਆ, ਹਨਾ, ਪਾਣੀ ਨਹੀਂ ਭਰਦਾ ਦੁਬਾਰਾ।
ਹਾਂ, ਮੁੜ ਕੇ ਪਾਣੀ ਨਹੀਂ ਭਰਦਾ। ਹਾਂਜੀ ਬੰਦਾ।
ਤੇ ਔਰਤਾਂ ਦੇ ਜਿਹੜੇ ਗੁਪਤ ਰੋਗ ਆ, ਹਨਾ, ਤੇ ਉਹਨਾਂ ਦਾ ਵੀ ਇਲਾਜ ਹੈ, ਪੱਕਾ ਇਲਾਜ ਆ ਔਰਤਾਂ ਦੇ ਗੁਪਤ ਰੋਗਾਂ ਦਾ।
ਹਾਂਜੀ ਹਾਂਜੀ, ਪੱਕਾ ਇਲਾਜ ਹੈ ਜੀ ਸਾਰਾ। ਹਾਂਜੀ ਹਾਂਜੀ,
ਬਾਕੀ ਖਾਂਸੀ ਹੋਵੇ, ਜ਼ੁਕਾਮ ਹੋਵੇ, ਟਾਈਫਾਇਡ, ਟੀਬੀ ਤੇ ਜੋੜਾਂ ਦਾ ਦਰਦ।
ਠੀਕ ਹੈ। ਹਾਂਜੀ,
ਇੱਕ ਸਾਨੂੰ ਹੋਰ ਦੱਸੋ ਜੀ, ਸ਼ੂਗਰ ਦਾ ਵੀ ਇਲਾਜ ਹੈਗਾ?
ਸ਼ੂਗਰ ਦਾ ਇਲਾਜ ਜੀ ਆਪਣੇ ਬੂਟੀਆਂ ਨਹੀਂ ਹਰੀਆਂ ਹੋਈਆਂ, ਮੈਂ ਤੁਹਾਨੂੰ 100% ਦੱਸਦਾ ਸਹੀ ਗੱਲ ਵੀ ਹੈਗਾ ਜ਼ਰੂਰ ਹੈ।
ਹਾਂਜੀ। ਹਾਂਜੀ।
ਵੀ ਇਹ ਜਿਹਨੇ 70% ਬੰਦਿਆਂ ਨੂੰ ਕਰਦਾ ਸੈੱਟ, ਜਿਹੜਿਆਂ ਨੂੰ ਕਈ ਵਾਰੀ ਬੰਨ ਨਹੀਂ ਰੱਖਦੇ ਉਹਨਾਂ ਨੂੰ ਤੇ ਘੱਟ ਕਰਦਾ ਕੰਮ ਵੀ ਹੈਗਾ ਸ਼ੂਗਰ ਦਾ ਵੀ ਹੈ।
ਅੱਛਾ ਜੀ। ਹੂੰ। ਅੱਛਾ ਜੀ।
ਸ਼ੂਗਰ ਕੋਈ ਬਿਮਾਰੀ ਨਹੀਂ ਹੈਗੀ ਭਰਾ ਮੇਰੇ, ਵੀ ਜਣੇ ਇਹਦਾ ਡਰਾਬਾ ਵੱਡਾ ਹੈ, ਡਰਾਬਾ ਇਹਦਾ ਇੰਨਾ ਹੈ ਵੀ ਜਿੰਨਾ ਵੀ ਕਹਿ ਦਈਏ ਆਪਾਂ, ਬੰਦੇ ਦੇ ਚਿਹਰੇ 'ਤੇ ਨਹੀਂ ਨੂਰ ਛੱਡਦਾ।
ਹਾਂ ਹਾਂਜੀ ਹਾਂਜੀ ਜੀ, ਨਹੀਂ ਛੱਡਦਾ ਜੀ, ਬਿਲਕੁਲ ਸੱਚ ਗੱਲ ਹੈ।
ਹਾਂਜੀ।
ਬਾਕੀ ਗੱਲ ਇਹ ਆ ਜਾਂਦੀ ਹੈ ਜੀ, ਮਤਲਬ ਕਿਉਂਕਿ ਜਿਹੜਾ ਡਰ ਬਹਿ ਜਾਂਦਾ ਜਦੋਂ ਸ਼ੂਗਰ ਵਾਲੇ ਬੰਦੇ ਨੂੰ ਵੀ ਹਾਏ ਹੁਣ ਐ ਹੋ ਜੂ, ਹਾਏ ਹੁਣ, ਉਹ ਅੱਧਾ ਤੋਂ ਅੱਧਾ ਵੱਧ ਬਿਮਾਰ ਹੋ ਜਾਂਦਾ।
ਦੂਜੇ ਵਧਾਉਂਦੇ ਨੇ ਭਰਾ ਮੇਰੇ, ਦੂਜੇ ਬੰਦੇ ਕਹਿ ਕਹਿ ਵਧਾਉਂਦੇ ਨੇ, ਯਾਰ ਤੈਨੂੰ ਸ਼ੂਗਰ ਹੋ ਗਈ। ਸ਼ੂਗਰ ਕੋਈ ਬਿਮਾਰੀ ਨਹੀਂ, ਸ਼ੂਗਰ ਕੋਈ ਬਿਮਾਰੀ ਨਹੀਂ ਹੈਗੀ, ਬਾਬੇ ਨਾਨਕ ਦੀ ਕਿਰਪਾ ਚਾਹੀਦੀ ਆ, ਸਾਰੇ ਦੁੱਖ ਟੁੱਟਦੇ ਨੇ।
ਹਾਂਜੀ, ਬਿਮਾਰੀ ਨਹੀਂ ਜੀ, ਬਿਲਕੁਲ ਬਿਲਕੁਲ ਸਭ ਜੀ।
ਹਾਂਜੀ, ਜਿਹੜੇ ਚੁਕਾਏ ਹੋਏ ਨੇ ਜੀ ਸਰ, ਇੱਕ ਮੈਂ ਬੇਨਤੀ ਕਰਦਾ, ਜਿਹੜੇ ਬੰਦੇ ਉੱਥੇ ਟੀਵੀ ਵਾਲੇ ਸਾਡੇ ਚੁਕਾਤੇ ਵੀ 8 ਦਿਨ ਸੇਵਾ ਕਰ ਲਓ, ਉਹਨਾਂ ਦੇ ਮੂੰਹ 'ਤੇ ਗੱਲ ਕਰਾ ਦੇਣਾ ਮੈਂ।
ਹੂੰ। ਅੱਛਾ ਜੀ, ਠੀਕ ਹੋਇਆ
ਹਾਂਜੀ, ਜਮਾਂ ਜੀ ਟੱਲੀ ਵਰਗੇ ਨੇ, ਕੰਮ ਕਰਦੇ ਨੇ, ਦਿਹਾੜੀ ਕਰਦੇ ਨੇ, ਕੋਈ ਆਪਦਾ ਖੇਤੀ ਦਾ ਕਰਦਾ।
ਜੀ।
ਹਾਂਜੀ, ਜਿਹੜਾ ਆਪਣਾ ਗੁਰਦਿਆਂ ਦੇ ਪਾਣੀ ਵਾਲਾ, ਉਹ ਬੰਦੇ ਨੂੰ ਐ ਕਢਾ ਕੇ ਲਿਆਉਂਦੇ, 18 ਨੰਬਰ ਟੀਕ ਸੂਈ ਲਾਉਂਦੇ ਤੇ ਸਰ ਉਹਦੇ 18 ਨੰਬਰ ਸੂਈ ਲਾ ਕੇ ਉਹ ਬੰਦਾ ਬਹੁਤ ਤੰਗ ਹੁੰਦਾ ਸੀ, ਪਾਣੀ ਚੱਲਦਾ ਤੇ ਰੇਸਾ, ਉਹ ਬੰਦਾ ਜਮਾਂ ਟੱਲੀ ਵਰਗਾ ਹੋ ਗਿਆ ਸੀਗਾ।
ਹਾਂ। ਅੱਛਾ ਜੀ। ਅੱਛਾ।
ਉਹ ਤਾਂ ਆਮ ਬਹੁਤ ਹੋਏ ਨੇ, ਬਹੁਤ ਲਿਜਾਂਦੇ ਨੇ, ਹੁੰਦੇ ਨੇ ਸੈੱਟ।
ਅੱਛਾ। ਹਾਂਜੀ ਜੀ
ਉਹ ਤੀ ਆਪਣੇ ਕਮਾਣੇ, ਉਹ ਬੰਦਾ ਜਮਾਂ ਖੇਤ ਜਾਣ ਲੱਗ ਗਿਆ ਸੀ, ਮੰਜੇ 'ਤੇ ਪਿਆ ਸੀਗਾ ਜੀ।
ਜੀ। ਅੱਛਾ, ਬਿਲਕੁਲ।
ਹਾਂਜੀ, ਕਿਰਪਾ ਬਾਬੇ ਨਾਨਕ ਦੀ।
ਬਾਕੀ ਜਿਵੇਂ ਹੁਣ ਆਪਾਂ ਕਹਿੰਦੇ ਵੀ ਬੂਟੀਆਂ ਮਿਲਦੀਆਂ ਨਹੀਂ ਆ ਜਿਹੜੀਆਂ ਦੇਸੀ ਆ, ਹਨਾ, ਦੇਸੀ ਜੜੀ ਬੂਟੀਆਂ।
ਹਾਂਜੀ ਹਾਂਜੀ ਹਾਂਜੀ
ਸੋ ਇੱਕ ਤਾਂ ਪਹਿਲਾਂ ਟਿੱਬੇ ਸੀ, ਭਖੜਾ ਹੁੰਦਾ ਜੇ ਉਹ, ਹੁਣ ਤਾਂ ਉਹ ਚੀਜ਼ਾਂ ਰਹਿ ਹੀ ਨਹੀਂ ਗਈਆਂ ਗੀਆਂ।
ਹਾਂ ਜੀ, ਬੜਾ ਭਾਰੀ ਜੀ। ਹਾਂ ਜੀ, ਨਾ ਜੀ,
ਦਰਖਤ ਵੱਢ ਤੇ ਹੁਣ ਅੱਗੇ ਕਿਤੇ ਸੁਣਿਆ ਸੀਗਾ ਵੀ ਆਕਸੀਜਨ ਘਟ ਗਈ? ਹੁਣ ਉਹ ਆਕਸੀਜਨ ਦਾ ਘਟਣ ਦਾ ਰੀਜਨ ਇਹ ਆ ਵੀ ਦਰਖਤ ਹੈ ਨਹੀਂ,
ਦਰਖਤ ਹੈ ਨਹੀਂ ਜੀ, ਬੂਟੀਆਂ ਨਹੀਂ ਹੈਗੀਆਂ।
ਬੂਟੀਆਂ ਨਹੀਂ ਹੈਗੀਆਂ। ਸੋ ਨੰਬਰ ਵੀ ਆਪਾਂ ਬੋਲ ਦਿੰਨੇ ਆ ਜੀ, 9000 60 104 94799 93894।
ਹਾਂ ਜੀ ਸਰ।
ਸੋ ਨੰਬਰ ਅਸੀਂ ਮੈਂਸ਼ਨ ਵੀ ਕਰ ਦਿਆਂਗੇ, ਕਿਉਂਕਿ ਬਾਬਾ ਜੀ ਕਹਿੰਦੇ ਆ ਵੀ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਹਾਂ
ਜੇ ਕੋਈ ਕਿਸੇ ਚੀਜ਼ ਦਾ ਪਤਾ ਲੱਗਦਾ ਤਾਂ ਉਹਨੂੰ ਦੁਨੀਆ 'ਚ ਫੈਲਾਉਣਾ ਚਾਹੀਦਾ ਹੈ ਨਾ।
ਹਾਂ ਜੀ,
ਸੋ ਅਜੈਬ ਸਿੰਘ ਚੱਠਾ ਜੀ Chhajli ਤੋਂ, Sunam ਦੇ ਨੇੜੇ ਰਹਿ ਜਾਂਦੇ ਆ, Chhajli ਪਿੰਡ, ਜਾਖਲ ਰੋਡ ਤੇ।
ਜਾਖਲ ਰੋਡ।
ਤੁਸੀਂ ਜ਼ਰੂਰ ਕੰਟੈਕਟ ਕਰਿਓ ਹਨਾ, ਤੇ ਨੰਬਰ ਤੁਹਾਨੂੰ ਅਸੀਂ ਥੱਲੇ ਵੀ ਮੈਂਸ਼ਨ ਕਰ ਦਿੰਨੇ ਆ, ਕੰਟੈਕਟ ਕਰਿਓ। ਪਰਮਾਤਮਾ ਵੈਸੇ ਸਭ ਨੂੰ ਤੰਦਰੁਸਤੀਆਂ ਰੱਖੇ। ਤੋ ਅਜੈਬ ਸਿੰਘ ਜੀ ਨੂੰ ਅਸੀਂ ਇਸੇ ਕਰਕੇ ਹੀ ਤੁਹਾਡੇ ਰੂਬਰੂ ਕਰਿਆ ਕਿ ਬਹੁਤ ਲੋਕਾਂ ਦਾ ਇਲਾਜ ਹੋਇਆ, ਬਹੁਤ ਲੋਕ ਠੀਕ ਹੋਇਆ। ਤੇ ਜਿਨ੍ਹਾਂ ਨੇ ਵੀ ਕੰਟੈਕਟ ਕਰਨਾ ਜੀ, ਕੰਟੈਕਟ ਕਰਿਓ। ਪਰਮਾਤਮਾ ਵਾਹਿਗੁਰੂ ਸਭ ਦਾ ਭਲਾ ਕਰੇ ਜੀ।
ਹਾਂਜੀ, ਮਾਲਕ ਦੀ ਕਿਰਪਾ ਚਾਹੀਦੀ ਹੈ, ਮਾਲਕ ਦੀ ਕਿਰਪਾ ਬਾਬੇ ਨਾਨਕ ਦੀ, ਕਰਨਾ ਉਹਨੇ ਆ ਸਾਰਾ ਕੁਛ।
ਕਰਨਾ ਉਹਨੇ ਹੈ, ਮਾਨਸ ਦੇ ਕੇ ਕੁਛ ਨਹੀਂ ਹੱਥ, ਬੰਦਾ ਕੁਛ ਨਹੀਂ ਕਰਨ ਵਾਲਾ, ਕਰਨ ਕਰਾਵੇ ਆਪੋ ਆਪ।
ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ, ਉਹ ਬਸਦਾ ਜੀ।
ਸੋ ਜ਼ਰੂਰ ਕਰਿਓ ਜੀ ਕੰਟੈਕਟ ਜੀ।